ਸੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਬੱਚੋ, ਅੱਜ ਦੇ ਸਮੇਂ ਦੇ ਵਿੱਚ ਲਵ ਦੀ ਡੈਫੀਨੇਸ਼ਨ ਜਿਹੜੀ ਹੈਗੀ ਆ ਉਹ ਚੇਂਜ ਹੋ ਗਈ ਆ। ਲਵ ਦੀ ਡੈਫੀਨੇਸ਼ਨ ਚੇਂਜ। ਲੋਕਾਂ ਨੂੰ ਕੀ ਲੱਗਦਾ, ਲਵ ਦਾ ਮਤਲਬ ਹੈਗਾ, ਪਿਆਰ ਦਾ ਮਤਲਬ ਹੈਗਾ ਵੀ ਮੈਂ ਮੇਰੀ ਖੁਸ਼ੀ ਪੂਰੀ ਹੋਣੀ ਚਾਹੀਦੀ ਆ। ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਏ ਨਾਮ ਦਾ ਇੱਕ ਪਰਸਨ ਆ, ਮੇਲ ਆ, ਉਹਨੂੰ ਬੀ ਨਾਮ ਦੀ ਫੀਮੇਲ ਨਾਲ ਅਟੈਚਮੈਂਟ ਹੈ, ਪਿਆਰ ਆ। ਉਹ ਕਹਿੰਦਾ ਮੈਨੂੰ ਬਹੁਤ ਜ਼ਿਆਦਾ ਤੇਰੇ ਨਾਲ ਦਿਲੋਂ ਪਿਆਰ, ਦਿਲੋਂ ਪਿਆਰ। ਜਦੋਂ ਤੱਕ ਰਿਲੇਸ਼ਨਸ਼ਿਪ ਚੱਲ ਰਹੀ ਹੈ ਸਭ ਕੁਝ ਬਹੁਤ ਚੰਗਾ, very good, all and good, ਸਭ ਕੁਝ ਬਹੁਤ ਵਧੀਆ। ਪਰ ਜਿੱਦਨ ਇਸ ਇਨਸਾਨ ਨੇ ਕਹਿਤਾ, ਇਹ ਕੁੜੀ ਆ, ਫੀਮੇਲ ਆ, ਇਹਨੇ ਕਹਿਤਾ ਵੀ ਨਹੀਂ ਆਪਣਾ ਵਿਆਹ ਨਹੀਂ ਹੋਣਾ, ਮੇਰੇ ਫਾਦਰ ਮੇਰੀ ਫੈਮਿਲੀ ਨਹੀਂ ਮੰਨਦੀ, ਰੀਜ਼ਨ ਕੁਝ ਵੀ ਹੋਵੇ, ਉਸੇ ਦਿਨ ਇਹ ਇਨਸਾਨ ਇਹਦੇ ਤੋਂ ਗੁੱਸਾ ਹੋ ਜਾਂਦਾ, ਇਹਨੂੰ ਗਲਤ ਕਹਿਣ ਲੱਗ ਜਾਂਦਾ, ਇਹਨੂੰ ਬਦਨਾਮ ਕਰਨ ਦੀ ਕੋਸ਼ਿਸ਼, ਕਈ ਤਾਂ ਮਾਰਨ ਤੱਕ ਜਾਂਦੇ ਨੇ, ਐਸਿਡ ਅਟੈਕ ਦੇਖ ਲਓ ਇੰਡੀਆ 'ਚ ਹੁੰਦੇ ਨੇ ਬਹੁਤ ਜ਼ਿਆਦਾ। ਇਹਦਾ ਮਤਲਬ ਇਹਦਾ ਮਤਲਬ ਪਿਆਰ ਤਾਂ ਹੈ ਹੀ ਨਹੀਂ ਸੀ। ਹੁਣ ਤੁਸੀਂ ਕਹੋਗੇ ਸਰ ਪਿਆਰ ਕਿਉਂ ਨਹੀਂ ਸੀ, ਇਹ ਕੁੜੀ ਨੇ ਗਲਤ ਕੀਤਾ। ਨੋ, ਲਵ ਦੀ ਡੈਫੀਨੇਸ਼ਨ ਇਹ ਹੈਗੀ ਆ, ਲਵ ਦਾ ਮਤਲਬ ਇਹ ਹੈਗਾ ਸੈਕਰੀਫਾਈਸਸ। ਕਿਸ ਚੀਜ਼ ਦਾ ਸੈਕਰੀਫਾਈਸਸ ਜਾਂ ਕਿਸ ਚੀਜ਼ ਦਾ ਤਿਆਗ? ਕਿਸ ਚੀਜ਼ ਦਾ ਤਿਆਗ? ਸਾਡੀ ਆਪਣੀ ਖੁਸ਼ੀ ਮੈਟਰ ਨਹੀਂ ਕਰਦੀ। ਤੁਸੀਂ ਕਹੋਗੇ ਸਰ ਥਿਓਰੀਟੀਕਲ ਆ, ਕੱਲ ਗੱਲ ਆ, ਪ੍ਰੈਕਟੀਕਲ ਨਹੀਂ। ਨਹੀਂ, ਪ੍ਰੈਕਟੀਕੈਲਿਟੀ ਇਹ ਆ। ਤੁਹਾਨੂੰ ਮੈਂ ਦੱਸਾਂਗਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ ਜਿਹੜੀ ਗੱਲ ਕਰਦੇ ਨੇ ਉਸੇ ਹੀ ਗੱਲ ਤੇ ਲਿਆ ਕੇ ਛੱਡਾਂਗਾ ਮੈਂ, ਤੁਸੀਂ ਟੈਨਸ਼ਨ ਨਾ ਲਓ। ਲਵ ਦਾ ਮਤਲਬ ਤਿਆਗ ਆ, ਸਾਡੀ ਆਪਣੀ ਖੁਸ਼ੀਆਂ ਅਸੀਂ ਛੱਡ ਕੇ ਅਸੀਂ ਉਹਦੀ ਖੁਸ਼ੀਆਂ ਬਾਰੇ ਸੋਚਦੇ। ਲਵ ਮੀਨ ਸੈਕਰੀਫਾਈਸਸ। ਪਿਆਰ ਦਾ ਮਤਲਬ ਇਹ ਥੋੜੀ ਆ ਵੀ ਉਹ ਤੁਹਾਡੇ ਨਾਲ ਹੀ ਹੋਣਾ ਚਾਹੀਦਾ ਇਨਸਾਨ। ਪਿਆਰ ਦਾ ਮਤਲਬ ਉਹ ਦੂਰ ਵੀ ਹੋ ਸਕਦਾ। ਤੁਹਾਡੇ ਲਈ ਇੱਕੋ ਚੀਜ਼ ਮੈਟਰ ਕਰਦੀ ਹੈ, ਇਸ ਇਨਸਾਨ ਦੀ ਖੁਸ਼ੀ, ਬਸ। ਇਸ ਇਨਸਾਨ ਦੀ ਖੁਸ਼ੀ ਤੁਹਾਡੇ ਲਈ ਮੈਟਰ ਕਰਦੀ ਆ। ਉਹ ਭਾਵੇਂ ਤੁਹਾਡੇ ਨਾਲ ਰਹਿਣ ਚ ਜਾਂ ਤੁਹਾਡੇ ਨਾਲ ਨਹੀਂ ਰਹਿਣ ਚ, ਡਸਨਟ ਮੈਟਰ। ਜੇ ਇਦਾਂ ਦੀ ਕੰਡੀਸ਼ਨ ਚ ਕੋਈ ਅਫੇਅਰ ਕਵੇ ਆਪਣੇ ਆਪ ਨੂੰ ਵੀ ਮੈਂ ਕਿਸੇ ਨਾਲ ਪਿਆਰ ਕਰਦਾ, ਨਹੀਂ ਤਾਂ ਨਹੀਂ ਕਰਦਾ। ਕੋਈ ਇਨਸਾਨ ਤੁਹਾਡੇ ਨਾਲ ਸੀ, ਕਿਸੇ ਕਾਰਨ ਕਰਕੇ ਤੁਹਾਡੇ ਤੋਂ ਵੱਖਰਾ ਹੋ ਗਿਆ, ਤੁਸੀਂ ਉਹਦੇ ਅਗੇਂਸਟ ਹੋ ਗਏ, ਉਹਦੀ ਫੈਮਿਲੀ ਦੇ ਅਗੇਂਸਟ ਹੋ ਗਏ, ਤੁਸੀਂ ਉਹਦੇ ਤੇ ਐਸਿਡ ਅਟੈਕ ਕਰ ਰਹੇ ਹੋ, ਤੁਸੀਂ ਉਹਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਉਸ ਨੂੰ ਬਦਨਾਮ ਕਰ ਰਹੇ ਹੋ, it means ਤੁਹਾਡੇ ਮਨ 'ਚ ਅਟੈਚਮੈਂਟ ਭਾਵੇਂ ਹੋ ਸਕਦੀ ਹੋਵੇ, ਪਿਆਰ ਨਹੀਂ ਸੀ।
ਬੁੱਲੇ ਸ਼ਾਹ ਕਹਿੰਦਾ ਵੀ ਇਸ਼ਕ ਹਕੀਕੀ ਤੱਕ ਪਹੁੰਚਣ ਲਈ ਇਸ਼ਕ ਮਜ਼ਾਜ਼ੀ ਬਹੁਤ ਜ਼ਰੂਰੀ ਆ। ਗੁਰਮਤਿ ਦੀ ਵਿਚਾਰਧਾਰਾ ਸ਼ਾਇਦ ਇਦਾਂ ਦੀ ਨਾ ਹੋਵੇ, ਪਰ ਮੈਂ ਤੁਹਾਨੂੰ ਸੂਫੀ ਵਿਚਾਰਧਾਰਾ ਬਾਰੇ ਗੱਲ ਦੱਸ ਰਿਹਾ। ਬੁੱਲੇ ਸ਼ਾਹ ਇਹ ਕਹਿੰਦਾ ਵੀ ਇਸ਼ਕ ਹਕੀਕੀ ਤੱਕ, ਰੱਬ ਨਾਲ ਪਿਆਰ ਕਰਨ ਲਈ ਸਾਨੂੰ ਇਸ਼ਕ ਮਜ਼ਾਜ਼ੀ ਬਹੁਤ ਜ਼ਰੂਰੀ ਹੈ, ਦੁਨਿਆਵੀ ਪਿਆਰ ਬਹੁਤ ਜ਼ਰੂਰੀ ਹੈ। ਆਪਣੇ ਮੁਰਸ਼ਿਦ ਨਾਲ ਪਿਆਰ ਸੀ ਬੁੱਲੇ ਸ਼ਾਹ ਨੂੰ। ਉਹ ਕਹਿੰਦੇ ਇਹਨੂੰ ਪਾ ਲਿਆ ਨਾ ਮੈਂ, ਮੈਨੂੰ ਲੱਗਦਾ ਫਿਰ ਰੱਬ ਆਪੇ ਮਿਲ ਜਾਣਾ। ਜੇ ਤੁਸੀਂ ਇਸ ਕੰਡੀਸ਼ਨ 'ਚ ਹੋ ਫਿਰ ਤੁਸੀਂ ਕਹਿ ਸਕਦੇ ਹੋ। ਹੁਣ ਤੁਸੀਂ ਕਹੋਗੇ ਸਰ ਥੋੜੀ ਦੇਰ ਪਹਿਲਾਂ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਲ ਇਹਨਾਂ ਨਾਲ ਲਿੰਕ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਕਹੀ ਸੀ। ਮੈਂ ਦੱਸਦਾ, ਅਸੀਂ ਪੂਰਾ ਆਸਾ ਦੀ ਵਾਰ ਪੜ੍ਹ ਰਹੇ ਹਾਂ, ਅਸੀਂ ਬਾਰਹਮਾਹ ਤੁਖਾਰੀ ਪੜ੍ਹ ਰਹੇ ਹਾਂ, ਉਹਦੇ ਵਿੱਚ ਵਾਰ-ਵਾਰ ਜ਼ਿਕਰ ਆ ਰਿਹਾ ਕਿਸ ਗੱਲ ਦਾ? ਸਾਡਾ ਆਪਾ ਭਾਵ ਜਦੋਂ ਤੱਕ ਅਸੀਂ ਨਹੀਂ ਗਵਾਉਂਦੇ ਉਦੋਂ ਤੱਕ ਅਸੀਂ ਰੱਬ ਨੂੰ ਨਹੀਂ ਮਿਲ ਸਕਦੇ। ਆਪਾ ਭਾਵ, ਹਉਮੈ, ਹੰਕਾਰ, ਆਪਣੀਆਂ ਖੁਸ਼ੀਆਂ, ਸੈਕਰੀਫਾਈਸਸ। ਲਵ ਦੇ ਵਿੱਚ ਆਪਣਾ ਆਪ ਗਵਾਉਣਾ ਪੈਣਾ, ਤਿਆਗ, ਸੈਕਰੀਫਾਈਸ, ਤਾਂ ਅਸੀਂ ਕਹਿ ਸਕਦੇ ਹਾਂ ਵੀ ਇਹ ਇਨਸਾਨ ਸਾਨੂੰ, ਅਸੀਂ ਇਹਦੇ ਨਾਲ ਪਿਆਰ ਕਰਦੇ ਹਾਂ। ਫਿਰ ਤੁਹਾਡਾ ਪਿਆਰ ਬੜਾ ਸੱਚਾ। ਤੇ ਜੀਵ ਇਸਤਰੀ, ਜੀਵ ਆਤਮਾ ਆਪਾ ਭਾਵ ਗਵਾ ਲਵੇ, ਸੈਕਰੀਫਾਈਸ ਕਰੇ, ਕਿਹੜੀਆਂ ਗੱਲਾਂ ਦਾ? ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਇਹ ਸਭ ਵਿਕਾਰ ਛੱਡ ਦੇ, ਆਪਾ ਭਾਵ ਗਵਾ ਲੇ, ਫਿਰ ਕਹਿ ਸਕਦਾ ਰੱਬ ਨਾਲ ਦਿਲੋਂ ਪਿਆਰ। ਫਿਰ ਕਹਿ ਸਕਦੇ ਹਾਂ ਅਸੀਂ ਰੱਬ ਨਾਲ ਦਿਲੋਂ ਪਿਆਰ ਆ ਸਾਡਾ, ਨਹੀਂ ਤਾਂ ਨਹੀਂ ਆ। ਬਸ ਇੰਨੀ ਕੁ ਗੱਲ, ਸਿਰਫ ਇੰਨੀ ਕੁ ਵਿਚਾਰਧਾਰਾ, ਇਸ ਤੋਂ ਵੱਧ ਖੇਡ ਹੀ ਨਹੀਂ ਹੈਗੀ ਕੋਈ। ਜਿਹਨੂੰ ਸਮਝਣ ਲਈ ਇੰਨੇ ਵੱਡੇ ਵੱਡੇ ਗ੍ਰੰਥ ਲਿਖਦੇ ਗਏ, ਲਿਖ ਦਿੱਤੇ ਗਏ, ਲੋਕਾਂ ਦੇ ਸਮਝ ਦੇ ਵਿੱਚ ਕਨਸੈਪਟ ਆ ਹੀ ਨਹੀਂ ਰਿਹਾ ਰੱਬ ਵਾਲਾ, ਪਰਮਾਤਮਾ ਦਾ, ਉਹ ਇੰਨੀ ਕੁ ਗੱਲ ਆ। ਜਿੱਦਾਂ ਦੋ ਲੋਕ ਜੇਕਰ ਦਿਲੋਂ ਪਿਆਰ ਕਰਦੇ ਹੋਣ, ਵਿਛੋੜਾ ਬਰਦਾਸ਼ਤ ਨਹੀਂ ਹੈਗਾ ਇੱਕ ਮਿੰਟ ਦਾ ਵੀ, ਇੱਕ ਸਕਿੰਟ ਦਾ ਵੀ। ਉਦਾਂ ਹੀ ਜਿੱਦਾਂ ਇੱਕ ਜਿਸ ਦਿਨ ਜੀਵਾਤਮਾ ਨੂੰ ਇਹ ਅਹਿਸਾਸ ਹੋ ਜਾਂਦਾ ਵੀ ਮੈਂ ਪ੍ਰਮਾਤਮਾ ਤੋਂ ਕਈ ਹਜ਼ਾਰ ਸਾਲਾਂ ਤੋਂ ਵਿਛੜੀ ਹੋਈ ਹਾਂ, ਵਿਛੋੜਾ ਬਰਦਾਸ਼ਤ ਨਹੀਂ, ਇੱਕ ਸਕਿੰਟ ਦਾ ਵੀ ਬਰਦਾਸ਼ਤ, ਫਿਰ ਉਹ ਇਸ ਮਨੁੱਖਾ ਜਨਮ ਨੂੰ ਸਫਲ ਕਰਨ ਲਈ ਹਰ ਇੱਕ ਯਤਨ ਕਰਦਾ। ਇਸ ਜਨਮ ਦੇ ਵਿੱਚ ਹਰ ਹਾਲ ਦੇ ਵਿੱਚ ਪ੍ਰਮਾਤਮਾ ਨੂੰ ਪਾਣਾ ਲੋਚਦਾ।
ਇਸੇ ਜਨਮ 'ਚ, ਪਤਾ ਦੁਬਾਰਾ ਨਹੀਂ ਮਿਲਣਾ। ਚੌਰਾਸੀ ਲੱਖ ਜੂਨਾਂ ਤੋਂ ਬਾਅਦ ਮਨੁੱਖਾ ਜਨਮ ਮਿਲਿਆ। ਇਸ ਕਰਕੇ ਸਾਨੂੰ ਇਹ ਗੱਲ ਸਮਝਣ ਦੀ ਲੋੜ ਆ। ਬਾਰਹਮਾਹ ਤੁਖਾਰੀ ਦੇ ਵਿੱਚ ਅਸੀਂ ਮਹੀਨੇਵਾਰ ਦੇਖ ਰਹੇ ਹਾਂ ਤੇ ਅਸੀਂ ਬੜਾ ਵਹਿਮ ਭਰਮਾਂ ਚ ਰਹਿੰਦੇ ਹਾਂ। ਸੰਗਰਾਂਦ ਦਾ ਅੱਜ, ਮੱਸਿਆ, ਪੂਰਨਮਾਸੀ ਆ, ਅੱਜ ਇਹ ਦਿਨ ਸ਼ੁਰੂ ਹੋ ਰਿਹਾ, ਅੱਜ ਇਹ ਦਿਨ ਸ਼ੁਰੂ, ਅੱਜ ਇਹ ਟਾਈਮ ਸ਼ੁਰੂ ਹੋ ਰਿਹਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਬਾਰਹਮਾਹ ਤੁਖਾਰੀ ਦੇ ਵਿੱਚ ਵੀ ਜਿੱਦਣ ਸਾਨੂੰ ਇਹ ਮਹਿਸੂਸ ਹੋ ਗਿਆ ਨਾ ਵੀ ਪ੍ਰਮਾਤਮਾ ਦੀ ਭਜਨ ਬੰਦਗੀ ਸਾਧਨਾ ਸਾਡੇ ਜੀਵਨ 'ਚ, ਪ੍ਰਮਾਤਮਾ ਦਾ ਨਾਮ ਰਸ ਸਾਡੇ ਜੀਵਨ 'ਚ, ਫਿਰ ਸਾਨੂੰ ਕੋਈ ਮਹੀਨੇ ਦਾ ਵਹਿਮ ਨਹੀਂ, ਕੋਈ ਸਾਨੂੰ ਸੰਗਰਾਂਦ ਦਾ ਵਹਿਮ ਨਹੀਂ, ਕੋਈ ਸਾਨੂੰ ਮੱਸਿਆ ਦਾ ਵਹਿਮ ਨਹੀਂ, ਕੋਈ ਸਾਨੂੰ ਕਿਸੇ ਹੋਰ ਤਰ੍ਹਾਂ ਦੇ ਪਖੰਡ ਦਾ ਵਹਿਮ ਨਹੀਂ ਵੀ ਹਾਂ ਇਹ ਇਨਸਾਨ ਸਾਡੇ ਸਾਹਮਣੋਂ ਲੰਘ ਗਿਆ, ਬਿੱਲੀ ਲੰਘ ਗਈ ਤਾਂ ਸਾਡਾ ਕੰਮ ਨਹੀਂ ਹੋਣਾ, ਕੁਛ ਨਹੀਂ ਹੋਣਾ। ਹਰ ਦਿਨ, ਹਰ ਘੜੀ, ਹਰ ਪਲ, ਹਰ ਮਹੀਨਾ, ਹਰ ਸਾਲ ਪ੍ਰਵਾਨ ਬਹੁਤ ਸੋਹਣਾ ਜੇ ਪ੍ਰਮਾਤਮਾ ਦੀ ਭਜਨ ਬੰਦਗੀ ਸਾਡੇ ਜੀਵਨ 'ਚ। ਜੇ ਉਹ ਨਹੀਂ, ਫਿਰ ਤੁਸੀਂ ਕੁਛ ਵੀ ਕਰਦੇ ਰਹੋ, ਤੁਹਾਡਾ ਦਿਨ ਚੰਗਾ ਨਹੀਂ ਹੋ ਸਕਦਾ, ਤੁਹਾਡਾ ਮਹੀਨਾ ਚੰਗਾ ਨਹੀਂ ਹੋ ਸਕਦਾ, ਤੁਹਾਡੇ ਘੰਟੇ ਚੰਗੇ ਨਹੀਂ ਹੋ ਸਕਦੇ, ਤੁਹਾਡੇ ਸਾਲ ਚੰਗੇ ਨਹੀਂ ਹੋ ਸਕਦੇ। ਇੰਨੀ ਕੁ ਗੱਲ ਠੀਕ ਹੈ ਜੀ। ਜਿਸ ਦਿਨ ਅਹਿਸਾਸ ਹੋ ਗਿਆ ਅਸੀਂ ਵਿਛੜੇ ਹਾਂ, ਸਾਨੂੰ ਸਮਾਂ ਬਹੁਤ ਥੋੜਾ ਜਾਪਣ। ਹੁਣ ਤਾਂ ਅਸੀਂ ਬੜੇ ਹੀ ਬੇਪਰਵਾਹ ਹੋ ਕੇ ਤੁਰ ਰਹੇ ਹਾਂ, ਸਾਨੂੰ ਲੱਗਦਾ ਸਾਡੇ ਕੋਲ ਬੜਾ ਜੀਵਨ। ਕਈ ਤਾਂ ਪੰਜਾਬ ਦੇ ਵਿੱਚ ਤਾਂ ਇਦਾਂ ਗੱਲਾਂ ਵੀ ਨੇ, ਕਹਿੰਦੇ ਪੰਤਾਲੀ ਪੰਜਾਹ ਤੋਂ ਬਾਅਦ ਨਾਮ ਹੀ ਤਾਂ ਜਪਣਾ, ਹੋਰ ਕੀ ਕਰਨਾ, ਹਾਲੇ ਥੋੜੀ ਜਪਣਾ। ਪੰਜਾਹ ਸਾਲ ਦੀ ਉਮਰ ਤੋਂ ਬਾਅਦ ਫਿਰ ਨਾਮ ਹੀ ਜਪਣਾ। ਅੱਛਾ ਜੀ, ਪ੍ਰਮਾਤਮਾ ਨੂੰ ਇੰਨਾ ਪਾਗਲ ਸਮਝ ਲਿਆ? ਤੁਸੀਂ ਪਹਿਲਾਂ ਜਵਾਨੀ ਦੇ ਟਾਈਮ 'ਚ ਨਾਮ ਜਪ ਨਹੀਂ ਪਾ ਰਹੇ, ਬੁਢੇਪੇ 'ਚ ਕੀ ਨਾਮ ਜਪੋਗੇ? ਜਿਸ ਟਾਈਮ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਆ, ਇਹਦਾ ਮਤਲਬ ਇਹ ਨਹੀਂ ਹੈ ਕਿ ਬੁਢਾਪੇ 'ਚ ਰੱਬ ਨੂੰ ਨਹੀਂ ਪਾਇਆ ਜਾ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ, ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਫਰੀਦ ਜੀ ਦੀ ਬਾਣੀ ਦੇ ਵਿੱਚ ਸ਼ਲੋਕ ਕਰਕੇ ਕਲੀਅਰ ਕੀਤਾ ਸੀ, ਅਸੀਂ ਪੜ੍ਹਿਆ ਵੀ ਸੀ ਵੀ ਇਹਦਾ ਮਤਲਬ ਇਹ ਨਹੀਂ ਹੈ ਕਿ ਬੁਢੇਪੇ ਪਾਇਆ ਜਾ ਸਕਦਾ ਰੱਬ ਨੂੰ ਕਦੇ ਵੀ, ਪਰ ਇਹਦਾ ਮਤਲਬ ਜਿਹੜੀ ਮੈਂਟੈਲਿਟੀ ਤੁਸੀਂ ਰੱਖ ਰਹੇ ਹੋ, ਇਸ ਮੈਂਟੈਲਿਟੀ ਨਾਲ ਤਾਂ ਨਹੀਂ ਹੋਣਾ। ਬਾਬਾ ਫਰੀਦ ਜੀ ਕਹਿੰਦੇ ਨੇ ਵੀ ਬੁਢੇਪੇ 'ਚ ਮੇਰੀ ਹਾਲ ਇਹ ਆ ਵੀ ਮੇਰੇ ਨਾਲ ਪਈ ਗੋਦੜੀ ਨਹੀਂ ਚੁੱਕੀ ਜਾਂਦੀ, ਇੱਕ ਸਮਾਂ ਮੈਂ ਪਹਾੜ 'ਚ ਲੰਘ ਜਾਂਦਾ ਸੀ। ਤੇ ਐਦਾਂ ਦੇ ਸਰੀਰ ਦਾ ਕਿੱਦਾਂ ਨਾਮ ਜਪੋਗੇ? ਨਾਮ ਜਪਣ ਲਈ ਤਾਂ ਐਨਰਜੀ ਚਾਹੀਦੀ ਹੈ ਨਾ। ਜਵਾਨੀ ਦੇ ਵਿੱਚ ਨਾਮ ਜਪਣਾ ਚਾਹੀਦਾ, ਤੇ ਜਿਹਨੇ ਨਾਮ ਰਸ ਇੱਕ ਵਾਰੀ ਪੀ ਲਿਆ ਫਿਰ ਉਹਨੂੰ ਹੋਰ ਕੋਈ ਰਸ ਵਧੀਆ ਨਹੀਂ ਲੱਗਣਾ। ਲੋਕੀ ਕਹਿੰਦੇ ਕਾਮ ਰਸ ਬੜਾ ਵਧੀਆ, ਲੋਕੀ ਕਹਿੰਦੇ ਮੋਹ ਦਾ ਰਸ ਬੜਾ ਵਧੀਆ, ਲੋਭ ਦਾ ਰਸ ਬੜਾ ਵਧੀਆ। ਪਰਿਵਾਰ ਨਾਲ ਮੋਹ ਪਾ ਕੇ ਕਈ ਏਦਾਂ ਬਹਿ ਜਾਂਦੇ ਆ।
ਕੋਈ ਰਸ ਨਹੀਂ ਵਧੀਆ। ਧਨ ਦੌਲਤ, ਸ਼ਾਨ ਸ਼ੌਕਤ, ਯਾਰੀ ਦੋਸਤੀ, ਪਰਿਵਾਰ, ਪਪੂਲੈਰਿਟੀ, ਐਵਰੀਥਿੰਗ ਫਿੱਕੇ ਨੇ। ਬਾਬਾ ਫਰੀਦ ਜੀ ਦਾ ਸ਼ਲੋਕ ਮੈਨੂੰ ਯਾਦ ਨਹੀਂ ਆ ਰਿਹਾ, ਮਾਖਿਓ ਮਾਝਾ ਦੁੱਧ ਵਾਲਾ, ਸਭੇ ਮਸਤੂ ਵਸਤੂ ਫਿੱਕੀਆਂ, ਰੱਬ ਨਾ ਤੁਧਨ ਪੁੱਜਨ ਤੁਧ। ਹਾਂ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸ਼ੱਕਰ, ਖੰਡ, ਮਿਸ਼ਰੀ, ਗੁੜ ਤੇ ਮਾਝਾ ਹੋਇਆ ਹੈ ਮਝੈਲ ਦੁੱਧ, ਬਹੁਤ ਮਿੱਠੀਆਂ ਵਸਤੂਆਂ ਨੇ, ਬਹੁਤ ਮਿੱਠੀ। ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਬਹੁਤ ਮਿੱਠੀਆਂ, ਰੱਬ ਨਾ ਪੁੱਜਨ ਤੁਧ। ਜਿਹੜਾ ਰਸ ਨਾਮ ਦੇ ਵਿੱਚ ਜਿਹੜੀ ਮਿਠਾਸ ਆ ਨਾ, ਉਹ ਨਹੀਂ ਹੈਗੀ ਇਹਨਾਂ ਚੀਜ਼ਾਂ ਦੇ ਵਿੱਚ। ਜਿਹੜੀ ਮਿਠਾਸ ਨਾਮ 'ਚ, ਉਹ ਨਹੀਂ ਹੈਗੀ ਇਹਨਾਂ ਚੀਜ਼ਾਂ ਦੇ ਵਿੱਚ। ਇਹਦਾ ਮਤਲਬ ਜਿਹੜੇ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਭ ਫਿੱਕੇ ਨੇ। ਕਿਸੇ ਵਿਕਾਰ ਦੇ ਵਿੱਚ ਆਨੰਦ ਨਹੀਂ ਹੈਗਾ। ਸਾਨੂੰ ਲੱਗਦਾ ਆਨੰਦ ਆ, ਕੋਈ ਸਮਝ ਨਹੀਂ ਹੈਗੀ। ਜਿੱਦਣ ਅਸੀਂ ਨਾਮ ਦਾ ਰਸ ਪੀ ਲਿਆ, ਉਦਣ ਸਾਨੂੰ ਇਹ ਜਿਹੜੇ ਰਸ ਨੇ ਬੜੇ ਫਿੱਕੇ ਜਾਪਣੇ ਨੇ। ਫਿਰ ਸਾਨੂੰ ਕੋਈ ਹੋਰ ਰਸ ਨਹੀਂ ਵਧੀਆ ਲੱਗਣਾ, ਫਿਰ ਸਾਨੂੰ ਸਿਰਫ ਤੇ ਸਿਰਫ ਨਾਮ ਦਾ ਰਸ ਹੀ ਵਧੀਆ ਲੱਗਣਾ। ਠੀਕ ਹੈ ਜੀ। ਹੁਣ ਅਸੀਂ ਅੱਗੇ ਦੇਖਦੇ ਹਾਂ। ਅਸੀਂ ਜੀਵ ਨਿਰੰਕਾਰ ਦੀ ਰਚੀ ਮਾਇਆ ਵਿੱਚ ਫਸੇ ਪਏ ਹਾਂ। ਇਹ ਕਿੱਦਾਂ ਦਾ ਜੀਵਨ? ਪ੍ਰਭੂ ਨੂੰ ਮਨ ਵਿੱਚ ਵਸਾਣਾ ਹੀ ਸਭ ਕੰਮਾਂ ਤੋਂ ਸ੍ਰੇਸ਼ਟ ਕੰਮ ਹੈ। ਹੇ ਨਾਨਕ, ਹੇ ਸਰਵ ਵਿਆਪਕ ਪ੍ਰਮਾਤਮਾ, ਤੂੰ ਜੀਵ ਇਸਤਰੀ ਦੀ ਅਰਜ਼ੋਈ ਸੁਣ ਤੇ ਉਸ ਨੂੰ ਆਪਣਾ ਦਰਸ਼ਨ ਦੇ। ਜੀਵ ਇਸਤਰੀ ਤੇਰਾ ਰਾਹ ਤੱਕ ਰਹੀ। ਉਹਦੀ ਅਰਜ਼ੋਈ ਸੁਣ ਲਾ, ਉਹਨੂੰ ਆਪਣੇ ਦਰਸ਼ਨ ਦੇ ਦੇ, ਉਹ ਤੇਰਾ ਰਾਹ ਤੱਕ ਰਹੀ ਆ ਕਈ ਸਾਲਾਂ ਤੋਂ, ਹੈਨਾ। ਅੱਗੇ ਦੇਖੋ, ਬਾਬੀਹਾ ਪ੍ਰਿਓ ਬੋਲੇ ਕੋਕਿਲ ਬਾਣੀਆਂ, ਸਾਧਨ ਸਭ ਰਸ ਚੋਲੇ।